ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ, ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ 7 ਕਿੱਲਾਂ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਟਾ ਕੇ ਔਰ ਉੱਥੋਂ ਹੀ ਇਹ ਅਗਾਂਹ ਸਪਲਾਈ ਕਰਦੇ ਸੀਗੇ, ਜਿਹੜੀ ਕਿ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੀਰੋਇਨ ਬਰਾਮਦ ਹੋਈ ਹੈਗੀ ਆ।
ਸਰ, ਕਿੰਨੀਆਂ ਕੁ ਇਹਨਾਂ ਦੇ ਵੱਲੋਂ ਸੁੱਟੀਆਂ ਗਈਆਂ ਡਰੋਨ ਦੇ ਰਾਹੀਂ ਜਿਹੜੀ ਆਈ ਆ ਅੱਗੇ, ਕਿੱਦਾਂ ਸਪਲਾਈ ਕੀਤੀ ਗਈ?
ਉਹ ਹੁਣ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ ਜੀ। ਇਹਨਾਂ ਦਾ ਸਫੀਸ਼ੀਐਂਟ ਰਿਮਾਂਡ ਲੈ ਕੇ ਅਗਲੀ ਤਫਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੀਰੋਇਨ ਮੰਗਾਈ ਹੈ ਤੇ ਕਿੱਥੇ ਕਿੱਥੇ ਦਿੱਤੀ ਆ ਔਰ ਬੈਕਵਰਡ ਜਿਹੜੇ ਫਾਰਵਰਡ ਲਿੰਕੇਜ ਹੈਗੇ ਆ, ਉਹਨਾਂ ਨੂੰ ਖੰਗਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਦਿਲਬਾਗ ਸਿੰਘ ਜਿਹੜਾ, ਦਿਲਬਾਗ ਸਿੰਘ ਅਰਸ਼ਦੀਪ ਜਿਹੜਾ ਘਰਿੰਡੇ ਥਾਣੇ ਵਾਲਾ FIR ਹੈ, ਇਹ ਡਰੋਨ ਵਾਲੇ ਪਾਸਿਓਂ ਇਹ ਲੈ ਕੇ ਆ ਰਹੇ ਸੀਗੇ ਕਿ ਇਹਨਾਂ ਨੇ ਵੀ ਛੁਪਾਈ ਸੀਗੀ ਜਿਹੜੀ
ਨਹੀਂ ਨਹੀਂ ਨਹੀਂ, ਇਹ ਇਹਨਾਂ ਕੋਲੋਂ ਤਾਂ ਜਿਹੜੀ ਇਹ ਬਰਾਮਦ ਹੋਈ ਹੈ ਜੀ।
ਓਕੇ।
ਹਾਂ, ਇਹਨਾਂ ਕੋਲੋਂ ਜਿਹੜੀ ਆ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ।
ਇਹ ਤਿੰਨੇ ਇੱਕੋ ਮੋਟਰਸਾਈਕਲ ਤੇ ਸੀ?
ਹਾਂਜੀ, ਇੱਕੋ ਮੋਟਰਸਾਈਕਲ ਤੇ ਸੀ।
ਸਰ, ਇਹਨਾਂ ਦਾ ਦੋਵਾਂ ਦਾ ਆਪਸ ਵਿੱਚ ਤਾਲਮੇਲ ਕਿੱਦਾਂ? ਇੱਕ ਲੋਪੋਕੇ ਥਾਣੇ ਦਾ ਪੈਂਦਾ, ਦੂਜਾ ਫਤਿਹਗੜ੍ਹ ਚੂੜੀਆਂ ਦਾ, ਤੇ ਕਿਵੇਂ ਤਾਲਮੇਲ ਸੀ ਇਹਨਾਂ ਦਾ, ਕਦੋਂ ਦਾ ਤਾਲਮੇਲ ਸੀ?
ਅਲੱਗ ਅਲੱਗ।
ਇਹ ਸਾਰੀਆਂ ਗੱਲਾਂ ਤਫਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ, ਕਿਉਂਕਿ ਤੁਹਾਨੂੰ ਦੱਸਿਆ ਵੀ ਜੀ ਕੱਲ੍ਹ ਬੰਦਿਆਂ ਨੂੰ ਫੜਿਆ ਹੈਗਾ, ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਵੀ ਇਹਨਾਂ ਦਾ ਕੀ ਤਾਲਮੇਲ ਸੀਗਾ, ਕਿੱਦਾਂ ਕਿੱਦਾਂ ਇਹ ਲਿੰਕ 'ਚ ਸੀਗੇ, ਉਹ ਸਾਰੀ ਜੋ ਚੀਜ਼ ਹੈਗੀ ਆ ਉਹ ਲਿਆਂਦੀ ਜਾਊਗੀ ਤਫਤੀਸ਼ ਦੌਰਾਨ।
ਤਾਂ ਸਰ, ਪਤਾ ਲੱਗਾ ਜੀ ਮਹਿਲਾ ਦਾ ਲਿੰਕ ਪਾਕਿਸਤਾਨ ਕਿੱਦਾਂ ਬਣਿਆ ਜੀ, ਕਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ, ਕਿੱਦਾਂ ਸਾਰਾ ਹੋ ਰਿਹਾ ਜੀ ਇਹ ਕੰਮ?
ਮਹਿਲਾ ਦਾ ਤੈਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਇਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ, ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਮੁਰੱਤਬ ਕੀਤੀ ਗਈ ਆ। ਔਰ ਇਹ ਕਿੰਨੀ ਵਾਰੀ ਤਾਰ ਦੇ ਉੱਤੇ ਬਤੌਰ ਲੇਡੀ ਹੋਣ ਦੇ ਨਾਤੇ, ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ, ਬਤੌਰ ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘੱਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ, ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ।
ਸਰ, ਔਰਤ ਹੋਣ ਕਰਕੇ ਇਹਦੇ ਤੇ ਸ਼ੱਕ ਨਹੀਂ ਸੀ ਪੈਂਦਾ, ਇਸ ਤਰ੍ਹਾਂ ਦੀ ਵੀ ਗੱਲ ਸਾਹਮਣੇ ਆਈ।
ਸਰ, ਇੱਕ ਦੱਸਿਓ, ਇੱਕ ਹੋਰ ਦੱਸਿਓ ਸਰ।
ਨੈਚੁਰਲੀ ਹੈ ਜੀ, ਔਰਤ ਹੋਣ ਦੇ ਨਾਤੇ ਜਦੋਂ ਤੁਸੀਂ ਕਿਤੇ ਜਾਂਦੇ ਹੈਗੇ ਹੋ ਤਾਂ ਉਹਨੂੰ ਥੋੜ੍ਹੀ ਜਿਹੀ ਇੱਕ ਮਤਲਬ ਕਿ ਦੇਖਦੇ ਹੈਗੇ ਵੀ ਔਰਤ ਹੈਗੀ ਹੈ, ਇਹ ਸ਼ਾਇਦ ਨਹੀਂ ਲਿਆ ਸਕਦੀ।
ਸਰ, ਜਿਹੜੀ 5 ਕਿਲੋ ਹੈਰੋਇਨ ਇਹ ਮੋਟਰਸਾਈਕਲ ਤੇ ਲੈ ਕੇ ਆ ਰਹੇ ਸੀ ਤੇ ਫਿਰ ਲੈ ਕੇ ਕਿੱਧਰੋਂ ਆ ਰਹੇ ਸੀ?
ਤੇ ਉਹਦੇ ਵਿੱਚ
5 ਕਿਲੋ ਕਿਹੜੇ ਵਿਅਕਤੀ ਕੋਲ ਬਾਰਡਰ ਵਾਲੀ ਸਾਈਡ ਤੋਂ ਲੈ ਕੇ ਆ ਰਹੇ ਸੀ?
ਉਹ ਅਜੇ ਪੁੱਛਗਿੱਛ ਕਰ ਰਹੇ ਹਾਂ ਜੀ।
ਇੱਕ ਸਰ ਹੋਰ ਦੱਸਿਓ ਜੀ, ਜਿਸ ਤਰ੍ਹਾਂ ਅੱਜ ਇੱਕ ਸਰ ਜਿੱਦਾਂ ਪੰਜਾਬ ਸਰਕਾਰ ਇੱਕ ਕੱਲ੍ਹ ਦੀ ਜਿੱਦਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਘਰ ਡਿਸਟਰੋਏ ਕੀਤੇ ਆ ਹਨਾ, ਜਿੰਨਾ ਨਸ਼ਾ ਤਸਕਰ ਨੇ, ਸਪੋਜ਼ ਜਿਹੜੀ ਜ਼ਮੀਨ ਨੂੰ ਵਰਤਦੇ ਨੇ, ਜਿਸ ਤਰ੍ਹਾਂ ਇਹੋ ਹੀ ਮਹਿਲਾ ਸੀਗੀ, ਇਹਦੀ ਜ਼ਮੀਨ ਤੇ ਹੈਰੋਇਨ ਆਉਂਦੀ, ਉਹਦੇ ਦੱਬ ਆਉਂਦੇ ਨੇ, ਤਾਂ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਵੀ ਹੈ ਕਿ ਜਿਹੜੀ ਜ਼ਮੀਨ ਵਰਤੀ ਜਾਂਦੀ ਹੈ, ਜਿਹੜੇ ਜਿਨ੍ਹਾਂ ਦੀ ਜ਼ਮੀਨ ਲੱਗਦੀ ਉਹ ਤਸਕਰੀ ਦਾ ਕੰਮ ਕਰਦੇ ਆ, ਉਹਨਾਂ ਖਿਲਾਫ ਵੀ ਕੋਈ ਕਾਰਵਾਈ ਇਸ ਤਰ੍ਹਾਂ ਦੀ?
ਸਰ, ਕੋਈ ਫੋਨ ਵੀ ਬਰਾਮਦ ਹੋਇਆ ਜਿਹੜਾ?
ਕਿਉਂਕਿ ਤੁਸੀਂ ਜਾਇਦਾਦਾਂ ਕਈ ਸੀਜ਼ ਕੀਤੀਆਂ ਪਹਿਲਾਂ ਵੀ ਨਾ ਪਿਛਲੀ ਵਾਰੀ, ਤਾਂ ਇਸ ਜ਼ਮੀਨ ਦੇ ਉੱਤੇ ਵੀ ਕਾਰਵਾਈ ਅਮਲ 'ਚ ਲਿਆਂਦੀ ਜਾ ਸਕਦੀ?
ਬਿਲਕੁਲ ਜੀ, ਇਹ ਜਿੰਨੀ ਹੀਰੋਇਨ ਇਹਨਾਂ ਕੋਲ ਮਿਲੀ ਹੈਗੀ ਆ, ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ, ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ, ਪਰ ਜੋ ਐਜ਼ ਪਰ ਰਿਕਾਰਡ ਲੋਪੋਕੇ ਥਾਣੇ ਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂਗਾ।
ਘਰਿੰਡੇ ਦੇ ਵਿੱਚ ਵੀ?
ਹਾਂਜੀ, ਇਹ ਕਿਉਂਕਿ ਇਹ ਲੋਪੋਕੇ ਦੇ ਰਹਿਣ ਵਾਲੇ ਆ ਜੀ, ਇਹ ਲੇਡੀਜ਼ ਸੀਗੇ।
ਸਰ, ਇਸ ਤੋਂ ਪਹਿਲਾਂ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਪੀਲਾ ਪੰਜਾ ਫਿਰ ਰਿਹਾ ਤੇ ਅਟਾਰੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਪਿਛਲੇ ਦਿਨੀ ਸੀਲ ਕੀਤੇ ਆ, ਉਹਨਾਂ ਤੇ ਵੀ ਕੋਈ ਇਸ ਤਰ੍ਹਾਂ ਦਾ ਚਲਾਉਂਦੇ?
ਓਕੇ, ਹਾਂਜੀ
ਨਹੀਂ, ਜਿਹੜੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿਹੜੀ 68F ਦੇ NDPS act ਤਹਿਤ ਜਿਹੜੀ ਪ੍ਰਾਪਰਟੀ ਫਰੀਜ਼ ਹੋ ਚੁੱਕੀ ਹੈਗੀ ਆ, ਉਹ ਕੰਪੀਟੈਂਟ ਅਥਾਰਟੀ ਵੱਲੋਂ ਦਿੱਲੀ ਵੱਲੋਂ ਫਰੀਜ਼ ਹੋ ਚੁੱਕੀ ਆ, ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ। ਉਦੋਂ ਇਲਾਵਾ ਜੇ ਕਿਸੇ ਅਸੀਂ ਹੋਰ ਪ੍ਰਾਪਰਟੀਆਂ ਜਿਹੜੀਆਂ ਸਮਗਲਰਸ ਨੇ ਬਣਾਈਆਂ ਹੈਗੀਆਂ ਇਲੀਗਲ ਤਰੀਕੇ ਨਾਲ ਜਿਹੜੀਆਂ, ਜਾਂ ਕੋਈ ਕਿਸੇ ਬਿਨਾਂ ਰਜਿਸਟਰੀ ਤੋਂ ਜਾਂ ਕਿਤੇ ਕਬਜ਼ਾ ਕੀਤਾ ਜਾਂ ਕਿਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ, ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਲੀਗਲ ਵੇ ਦੇ ਨਾਲ, ਜੋ ਇੱਕ ਲੀਗਲ ਵੇ ਹੈਗਾ, ਲੀਗਲ ਵੇ ਦੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਊਗਾ।
ਸਰ, ਇੱਕ ਔਰਤ ਦਾ ਜਿਹੜੀ ਰੋਲ ਕੀਤਾ ਕਿ ਇਹਦਾ ਵੱਡਾ ਰੋਲ ਸੀ, ਇਹ ਵੇਚਦੀ ਵੀ ਸੀ ਅੱਗੇ ਲੈ ਕੇ ਜਾ ਕੇ ਕਿ ਉੱਥੋਂ ਤੱਕ ਹੀ ਸੀਮਿਤ ਰਹਿੰਦੀ ਸੀ?
ਤੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ।
ਕਿਉਂਕਿ ਵੱਡੀ ਕਾਮਯਾਬੀ ਹੈ ਕਿ ਔਰਤਾਂ ਦੀ ਸ਼ਮੂਲੀਅਤ ਹੈ, ਕਿਉਂਕਿ ਸ਼ੱਕ ਵੀ ਨਹੀਂ ਪੈਂਦਾ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਇਹ ਆਪਣੇ ਤਾਂ ਬਿਲਕੁਲ ਤਾਰਾਂ ਦੇ ਲਾਗੋਂ ਚੁੱਕ ਕੇ ਲਿਆ ਕੇ ਆਪਣੇ ਇਹਨਾਂ ਦਾ ਘਰ ਵੀ ਉੱਥੇ ਲਾਗੇ ਆ, ਜ਼ਮੀਨ ਵੀ ਲਾਗੇ ਆ ਇਹਨਾਂ ਦੀ, ਤੇ ਉੱਥੋਂ ਲਿਆ ਕੇ ਇਹ ਕਿੱਥੇ ਡੰਪ ਕਰਦੇ ਸੀ, ਕੀ ਕਰਦੇ ਸੀ, ਉਹ ਸਾਰੀ ਪੁੱਛਗਿੱਛ ਜਿਹੜੀ ਆ ਰਿਮਾਂਡ ਦੇ ਦੌਰਾਨ, ਕਿਉਂਕਿ ਦੇਖੋ ਜਿਹੜਾ ਬੰਦਾ ਹੈਰੋਇਨ ਵੇਚਦਾ ਚੁਸਤ ਚਲਾਕ ਆ, ਇਸ ਲੈਵਲ ਦੀ ਪਾਕਿਸਤਾਨ ਤੋਂ ਮੰਗਾ ਕੇ ਹੈਰੋਇਨ ਇੱਥੇ ਸਮਗਲਿੰਗ ਕਰ ਰਹੇ ਆ, ਤੇ ਇਹਨਾਂ ਨੂੰ ਰਿਮਾਂਡ ਦੌਰਾਨ ਜਿਹੜਾ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਤਾਂ ਹੀ ਇਹ ਗੱਲਾਂ ਅੱਗੇ ਸਾਹਮਣੇ ਆਉਣਗੀਆਂ।
ਹੂੰ ਹੂੰ
ਸਰ, ਇਹ ਮਹਿਲਾ
ਮਾਸਟਰਮਾਈਂਡ ਔਰਤ ਹੀ ਹੈ, ਮਾਸਟਰਮਾਈਂਡ ਔਰਤ ਹੀ ਹੈ ਜੀ ਸਾਰਾ।
ਨਹੀਂ, ਮਾਸਟਰਮਾਈਂਡ ਜਿਹੜਾ ਦੂਜਾ ਪੰਜਾਬ ਸਿੰਘ ਹੈ ਜੀ।
ਪਰ ਇਹ ਸਾਰਾ ਮਤਲਬ ਆਪਰੇਸ਼ਨ ਇਹੋ ਹੀ ਹੈਡ ਕਰਦੀ ਸੀ। ਇਸ ਤੋਂ ਬਾਅਦ ਜਦੋਂ ਸਮਾਨ ਇੱਧਰ ਆ ਜਾਂਦਾ ਸੀ।
ਮੈਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਐਜ਼ ਏ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਵੀ ਤਾਰਾਂ ਤੋਂ ਅੱਗੋਂ ਜਾ ਕੇ ਤੁਸੀਂ ਚੱਕ ਲਿਓ ਤਾਂ ਕਿ ਇਹਦੇ ਸ਼ੱਕ ਨਾ ਪਵੇ।
ਕਿੰਨੀ ਕਾਮਯਾਬੀ ਸਮਝਦੇ ਹੋ ਕਿ ਇਸ ਤਰ੍ਹਾਂ ਦਾ ਕਾਰਟਲ ਜਿਹੜਾ
ਸਰ, ਜਿਵੇਂ
ਬਿਲਕੁਲ ਜੀ, ਇਹਦੇ 'ਚ ਆਪਣੇ ਜਲੰਧਰ ਦਿਹਾਤੀ ਦੀ ਬਹੁਤ ਵੱਡੀ ਕਾਮਯਾਬੀ ਆ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈਗੀ ਆ ਵੀ ਇੱਕ ਆਪਣੇ ਘਰ ਦੀ ਲੇਡੀਜ਼ ਨੂੰ ਹੀ ਯੂਜ਼ ਕਰਕੇ ਵਰਤ ਕੇ ਉਹਨੂੰ ਤਾਰਾਂ ਲਾ ਕੇ ਭੇਜ ਕੇ ਉਹਦੇ ਕੋਲ ਹੀਰੋਇਨ ਚੁਕਾ ਕੇ ਤੇ ਇਹ ਕੰਮ ਕਰ ਰਿਹਾ ਹੈਗਾ, ਔਰ ਫਰਦਰ ਅੱਗੇ ਵੀ ਅਸੀਂ ਇਸ ਚੀਜ਼ ਦਾ ਧਿਆਨ ਰੱਖ ਰਹੇ ਹਾਂ।
ਸਰ ਇੱਕ ਦੱਸਿਓ ਸਰ, ਇੱਕ
ਪੁਲਿਸ ਵਾਸਤੇ ਵੀ ਕਾਫੀ ਔਖਾ ਹੁੰਦਾ ਹੈ ਇਹੋ ਜਿਹੀ ਲੜਕੀ ਨੂੰ ਜਾਂ ਇਹੋ ਜਿਹੀ ਔਰਤ ਨੂੰ ਨੋਮੀਨੇਟ ਕਰਨਾ, ਕਿਉਂਕਿ ਐਸਐਚਓ ਨੂੰ ਕਾਫੀ ਦਿੱਕਤ ਹੁੰਦੀ ਲੇਡੀ ਤੱਕ ਹੱਥ ਪਾਉਣ, ਲੇਕਿਨ ਉਹਨਾਂ ਨੇ ਇਹਨਾਂ ਨੂੰ ਕਾਬੂ ਕੀਤਾ।
ਨਹੀਂ, ਬਿਲਕੁਲ ਜੀ, ਜਿਹੜਾ ਬੰਦਾ ਉਹਦੇ 'ਚ ਤਾਂ ਇੱਕ ਪੁਲਿਸ ਦਾ ਕੰਮ ਹੈਗਾ, ਭਾਵੇਂ ਉਹ ਲੇਡੀਜ਼ ਆ ਭਾਵੇਂ ਜੈਂਟਸ ਆ, ਪਰ ਜਿਹੜਾ ਬੰਦਾ ਨਸ਼ਾ ਵੇਚਣ ਦਾ ਕੰਮ ਕਰੂਗਾ ਉਹਦੇ ਨਾਲ ਇਹੀ ਅਸਰ ਹੋਊਗਾ ਔਰ ਇੱਦਾਂ ਹੀ ਉਹਨਾਂ 'ਤੇ ਕਾਰਵਾਈ ਚੱਲੂਗੀ।
ਗਿੱਲ ਸਾਹਿਬ, ਇੱਕ ਦੱਸਿਓ, ਜਿਹੜਾ ਤੁਹਾਡੇ ਘਰਿੰਡੇ ਤੁਸੀਂ ਪਿਛਲੇ ਸਮੇਂ 'ਚ ਜਿਹੜੀਆਂ FIR ਦਰਜ ਕੀਤੀਆਂ ਜਾਂ ਲੋਪੋਕੇ ਵੀ ਕਾਫੀ ਹੈਰੋਇਨ ਵੱਡੀਆਂ ਰਿਕਵਰੀਆਂ ਨੇ, 23 ਕਿਲੋ, 25 ਕਿਲੋ ਜਿੰਨੀਆਂ ਵੀ ਹੁੰਦੀਆਂ ਸੀ, ਇਹਨਾਂ ਸਾਰਿਆਂ ਦਾ ਉਧਰਲੇ ਕੋਈ ਲਿੰਕ ਪਤਾ ਲੱਗਦਾ? ਜਿਸ ਤਰ੍ਹਾਂ ਇਹ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਕਰਦੇ ਜੇ, ਚਲੋ ਇਹ ਤੇ ਤੁਸੀਂ ਨਵੇਂ ਫੜੇ ਜਾਂ ਪਿਛਲੀਆਂ, ਉੱਥੋਂ ਪਤਾ ਲੱਗਦਾ ਕਿ ਉਹ ਕੌਣ ਬੰਦੇ ਨੇ, ਕਿਸ ਤਰ੍ਹਾਂ ਭੇਜਦੇ ਨੇ ਕੋਈ?
ਬਿਲਕੁਲ ਜੀ, ਜਿਹੜੇ ਉਹਦੇ ਇਹਨਾਂ ਦੇ ਜਦੋਂ ਅਸੀਂ ਫੋਨ ਐਨਾਲਿਸਿਸ ਹੁੰਦੇ ਆ ਜੀ, ਉਹਦੇ ਵਿੱਚੋਂ ਬਾਹਰ ਪਾਕਿਸਤਾਨ ਦੇ ਨੰਬਰ ਜਿਹੜੇ ਹੈਗੇ ਉਹ ਨਿਕਲਦੇ ਹੈਗੇ ਆ, ਪਰ ਉਹਦੇ ਨਾਲ ਇਹ ਹੈ ਵੀ ਸਿਰਫ ਨੰਬਰਿੰਗ ਦੇ ਉੱਤੇ ਹੀ ਸਾਡੀ ਜਿਹੜੀ ਤਫਤੀਸ਼ ਉੱਥੇ ਰਹਿ ਜਾਂਦੀ ਆ, ਕਿਉਂਕਿ ਉਹ ਪਾਕਿਸਤਾਨ ਬੈਠੇ ਆ। ਵੀ ਇਹ ਜਿਹੜੀ ਗੱਲ ਹੈਗੀ ਆ, ਉਹਦੇ ਵਿੱਚ ਇਹ ਇਹਨਾਂ ਦੀ ਪੁੱਛਗਿੱਛ 'ਚ ਵੀ ਆਉਂਦੇ ਆ ਵੀ ਇਹ ਬੰਦਾ ਜਿਹੜਾ ਮੈਂ ਨੰਬਰ ਮੇਰੇ ਨਾਲ ਚੱਲਦਾ ਸੀ, ਜਿਹੜਾ ਮੇਰੇ ਨਾਲ ਉੱਥੋਂ ਮੇਰੇ ਨਾਲ ਕੰਮ ਕਰਦਾ ਸੀ, ਉਹਦਾ ਆਹ ਨਾਂ ਹੈ, ਉਹਦਾ ਆਹ ਨਾਂ ਹੈ, ਉਹ ਜਿਹੜੀ ਚੀਜ਼ ਜਿਹੜੀ ਆ ਉਹ ਫਾਈਲ ਤੇ ਲਿਆਈ ਜਾਂਦੀ ਹੈ।
ਇਹ ਜਿਹੜੇ ਗਾਗਰਵਾਲ ਵਾਲੇ ਆ, ਕਿੱਤੇ ਵਜੋਂ ਖੇਤੀ ਕਰਦੇ ਆ, ਬਾਰਡਰ ਦੇ ਲਾਗੇ ਜ਼ਮੀਨ ਆ ਇਹਨਾਂ ਦੀ ਜਾਂ ਕੋਈ ਹੋਰ ਧੰਦਾ ਕਰਦੇ ਆ ਜੀ?
ਸਰ, ਉਹ ਮੈਂ ਤਾਂ ਸਵਾਲ ਇਹ ਪੁੱਛਿਆ
ਕੀ ਕਰਦੇ ਜੀ? ਖੇਤੀ ਹੈ ਜੀ ਇਹਨਾਂ ਦੀ ਉੱਥੇ।
ਖੇਤੀ ਕਰਦੇ ਆ, ਮਤਲਬ ਕਿ ਆਪਣੀ ਜ਼ਮੀਨ।
ਤਾਂ ਸਰ, ਇਹ ਮਹਿਲਾ ਦੇ ਨਾਲ ਹੋਰ ਵੀ ਮਹਿਲਾ ਸ਼ਾਮਲ ਨੇ ਜਿਹੜੀਆਂ ਇਸ ਤਰ੍ਹਾਂ ਦਾ ਕੰਮ ਕਰਦੀਆਂ, ਕਿਉਂਕਿ ਡਰੋਨ ਦੇ ਰਾਹੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈਰੋਇਨ ਆ ਰਹੀ ਹੈ ਜੀ।
ਅਜੇ ਤਾਂ ਇਹ ਤੁਹਾਡੇ ਸਾਹਮਣੇ ਜਿਹੜੀ ਲੇਡੀ ਕਾਬੂ ਕੀਤੀ ਗਈ ਹੈ, ਇਹੀ ਸਾਡੇ ਆਈ ਸਾਹਮਣੇ ਧਿਆਨ ਚ ਆਈ, ਜੋ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ। ਤੇ ਉਸ ਤੋਂ ਇਲਾਵਾ ਅਸੀਂ ਹੁਣ ਇਹ ਚੀਜ਼ ਤੇ ਵੀ ਨਿਗਾਹ ਰੱਖ ਰਹੇ ਹਾਂ ਵੀ ਜਿਹੜੀ ਇੱਕ ਲੇਡੀਜ਼ ਨੂੰ ਵਰਤ ਕੇ ਉੱਥੇ ਤਾਰਾਂ ਦੇ ਲਾਗੇ ਵਰਤਿਆ ਜਾਂਦਾ, ਤੇ ਅਸੀਂ ਧਿਆਨ ਰੱਖ ਰਹੇ ਹਾਂ, ਅੱਗੇ ਜੋ ਵੀ ਕੋਈ ਇਹੋ ਜਿਹਾ ਕੰਮ ਕਰੂਗਾ ਉਹਦੇ ਖਿਲਾਫ ਜੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਕਿਉਂਕਿ ਇਹ ਇੱਕ ਤਸਕਰਾਂ ਦਾ ਜਿਹੜਾ, ਕਿਉਂਕਿ ਮੈਂ ਇਸ ਲਈ ਜਾਣਦਾ, ਜਿਹੜੇ ਤਸਕਰ ਜਿਹੜੇ ਨਾਮ ਤੁਹਾਡੇ ਕੋਲ ਸਾਹਮਣੇ ਆਉਂਦੇ ਆ, ਇਹ ਸਰ ਹਥਿਆਰਾਂ ਦੀ ਸਪਲਾਈ 'ਚ ਵੀ ਇਹਨਾਂ ਦਾ ਨਾਮ ਕੋਈ ਮਿਲਦਾ ਕਿ ਹਾਂ ਉਸੇ ਬੰਦੇ ਨੇ ਭੇਜੇ ਆ ਹਥਿਆਰ ਵੀ? ਜਿਸ ਤਰ੍ਹਾਂ ਪਾਕਿਸਤਾਨ ਤੋਂ ਹੀ ਭੇਜਦੇ ਨੇ ਉਹ ਵੀ ਹੈਰੋਇਨ ਭੇਜਦੇ ਨੇ, ਫਿਰ ਕਦੀ ਹਥਿਆਰ ਵੀ ਕਈ ਵਾਰੀ ਤੁਸੀਂ ਫੜਦੇ ਹੋ ਕਿਤੇ ਇਹ?
ਨਹੀਂ, ਇਹ ਕਈ ਵਾਰੀ ਸਿਮਿਲਰ ਹੁੰਦਾ ਜੀ, ਵੀ ਕਈ ਵਾਰੀ ਜਿਹੜੇ ਹਥਿਆਰਾਂ ਵਿੱਚ ਵੀ ਉਹਨਾਂ ਦੇ ਨਾਂ ਆਉਂਦੇ ਆ ਤੇ ਉਸੇ ਬੰਦੇ ਦੇ ਹੀ ਹੀਰੋਇਨ ਸਮਗਲਰ ਦੇ ਵਿੱਚ ਵੀ ਨਾਂ ਆਉਂਦੇ ਆ ਜੀ।
ਠੀਕ ਹੈ।
Thank you.
Thank you sir.
Sir.